ਲਓ ਵੀ ਮਿੱਤਰੋ, ਅੱਜ ਫੇਰ ਤੁਹਾਡਾ ਸਵਾਗਤ ਆਪਣੇ ਚੈਨਲ JALLI_YOUTUBER ਤੇ ਤੇ ਇੱਕ ਨਵੇਂ ਬਲੌਗ ਦੇ ਨਾਲ। ਵੀ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦਿਖਾਉਣਾ ਤੁਹਾਨੂੰ ਅੱਜ ਇੱਕ ਦੋ ਕੰਮ ਜਿਹੇ ਨੇਗੇ। ਪਹਿਲਾਂ ਆਪਾਂ ਕਰਦੇ ਹਾਂ ਟਰੈਕਟਰ ਸਟਾਰਟ, ਦੇਖਦੇ ਹਾਂ ਹੁੰਦਾ ਕਿ ਹੁੰਦਾ ਨਹੀਂ। ਇਹ ਸਾਫ ਗਾੜੀ ਹਮਾਰੀ ਰੇਤੀ ਰੇਤਾ ਹੋਇਆ ਪਿਆ ਕੋਈ। ਝਾੜ ਦਈਏ ਬਈ ਇਹਨੂੰ, ਫਿਰ ਦਿਖਾਉਣਾ। ਇੱਕ ਮਿੰਟ ਕਰੋ ਵੇਟ। ਸਾਫ ਬਈ, ਦੇਖੀ ਸਟਾਰਟ ਕਰਕੇ। ਬੈਟਰੀ ਲੋ ਹੈ ਇਹਦੀ, ਹੋਈ ਨਹੀਂ ਗੱਡੀ ਸਟਾਰਟ। ਇਹਦੀ ਬੈਟਰੀ ਲਾ ਕੇ ਦੇਖਦੇ ਹਾਂ ਸਟਾਰਟ ਕਰਕੇ। ਦੇਖਦੇ ਹਾਂ ਮੁੰਡੇ ਉਹਦੇ ਨਾਲ ਬੈਟਰੀ ਨਾਲ ਜੇ ਹੋ ਸਟਾਰਟ। ਖੋਲੀ ਬੈਟਰੀ, ਚਾਬੀ ਹੈ, ਚਾਬੀ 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 ਚਾਬੀ। ਚਲੋ ਖੋਲ ਕੇ ਕਰਦੇ ਹਾਂ ਇੱਕ ਮਿੰਟ ਬਾਈ ਤੁਹਾਨੂੰ। ਕਰ ਗਿਆ, ਹੋ ਗਿਆ ਸਿਸਟਮ ਰੈਡੀ ਆਪਣਾ, ਚੱਲ ਹੀ ਗਿਆ ਜਗਾੜ। ਇਹਦੇ ਲਈ ਬੈਟਰੀ ਨਾਲ ਸਟਾਰਟ ਹੋ ਗਈ। ਵੀ ਮਿੱਤਰੋ ਚੱਲ ਪਏ ਫਿਰ ਪਿੰਡ 'ਚ। ਮੈਸਾਂ ਵਾਸਤੇ ਆਟਾ ਦਾਣਾ ਪਿਆ ਕੇ ਲਿਆਉਣਾ ਹੈਗਾ। ਧੁੱਲੇ ਬੋਰੀਆਂ ਵਾਰੀਆਂ ਦਾ। ਹਾਂਜੀ ਮਿੱਤਰੋ, ਅੱਜ ਚੱਲ ਪਏ ਮੁੰਡੇ ਨੂੰ AC ਦਵਾ ਕੇ ਲਿਆਉਣੇ ਹੈਗੇ। ਪਹਿਲਾਂ ਆਪਾਂ ਬੈਂਕ 'ਤੇ ਜਾਵਾਂਗੇ, ਥੋੜਾ ਜਿਹਾ ਉੱਥੇ ਕੰਮ ਹੈ, ਫਿਰ ਇਹਨੂੰ ਦਵਾ ਕੇ ਲਿਆਉਣਾ AC. ਦਿਖਾਉਣਾ ਤੁਹਾਨੂੰ ਏਸੀਆਂ ਦੀ ਕੁਆਲਿਟੀ, ਕਿਹੜੀ ਕੰਪਨੀ ਵਧੀਆ ਹੁੰਦੀ ਐ ਵੀ ਦੱਸੋ।
ਨਾਲੇ ਦੱਸ ਦੱਸੋ ਬਾਈ ਕਿਹੜੀ ਕੰਪਨੀ ਵਧੀਆ ਹੁੰਦੀ ਆ।
ਦਿਖਾਉਣਾ ਤੁਹਾਨੂੰ ਜਾ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬੁਢਲਾਡੇ ਸ਼ਹਿਰ ਦੇ ਵਿੱਚ। ਆ ਗਿਆ ਕਾਲਜ। ਦੱਸੋ ਮਿੱਤਰੋ ਕੌਣ ਕੌਣ ਪੜਿਆ ਉਰੇ। ਆ ਗਏ ਸ਼ਹਿਰ ਦੇ ਵਿੱਚ, ਆਪਣੇ ਸ਼ਹਿਰ ਬੁਢਲਾਡਾ ਪਹੁੰਚ ਗਏ ਮਿੱਤਰੋ। ਦਿਖਾਉਣਾ ਜਾ ਕੇ ਤੁਹਾਨੂੰ, ਫਿਰ ਆਪਾਂ AC ਉਸੀ ਲੈਣੇ ਆਂਗੇ, ਕੀ ਗੱਲਬਾਤ ਹੈਗੀ ਤੇ ਦਿਖਾਉਣਾ ਤੁਹਾਨੂੰ ਦੁਕਾਨ ਦੁਕਾਨ ਤੇ ਜਾ ਕੇ। ਸ਼ਹਿਰ ਵੀ ਦਿਖਾਉਣਾ ਤੁਹਾਨੂੰ ਮਾੜਾ ਮੋਟਾ, ਬਾਹਲਾ ਨਹੀਂ। ਸਿਸਟਮ ਜਿਹਾ ਲੈਣੇ ਆ ਬਾਈ।
ਟਿੱਪ ਲਿਆ।
ਆ ਮੁੰਡੇ ਦੇ ਅੱਖਾਂ 'ਚ ਮੱਛਰ ਮੱਛਰ ਪੈ ਜਾਂਦਾ ਤਾਂ ਕਰਕੇ। ਵਧੀਆ ਇਹ ਲਾ ਕੇ ਦੇਖੋ,
ਵਧੀਆ ਓਕੇ ਆ।
ਲਾ ਕੇ ਦਿਖਾ।
ਦੇਖੇ ਤੇਰਾ ਬਣ ਗਈ
ਪੀਲਾ ਮਿਲ ਨਹੀਂ ਰਿਹਾ, ਦਿੱਲੀ ਵੀ ਨਹੀਂ
ਪੂਰਾ ਜਮਾ ਹੋਇਆ
ਗੱਲ।
ਹੈਗਾ ਮਾਲ।
ਰੋਬਟ ਲੱਗਦਾ ਰੋਬਟ।
ਪੀਸ ਲਿਆ, ਮਾਲ ਹੀ ਨਹੀਂ ਮਿਲ ਰਿਹਾ ਬਈ ਪੀਲਾ, ਦਿੱਲੀ ਵੀ ਨਹੀਂ ਹੈਗਾ।
ਹੈ ਨਹੀਂ ਪੀਲਾ ਬਾਈ। ਅੱਛਾ,
ਦੇਖੋ ਮਿੱਤਰੋ, ਆ ਲੈ ਲਿਆ, ਲੈ ਆਏ ਨੇ ਹੈਗਾ, ਪਰ ਚੜਾਇਆ ਆਪਾਂ ਨੇ, ਹੈਨਾ ਬਈ। ਉਹ ਵੀ ਮਿੱਤਰੋ ਪਹੁੰਚ ਗਏ ਸ਼ੌਪ ਤੇ, ਦਿਖਾਉਣੇ ਆ ਸਾਨੂੰ ਕਿਹੜਾ ਲੈਣੇ AC. ਉਹਦੇ ਗੱਲ ਨਹੀਂ ਬਣੀ ਬਈ ਯਾਰ, ਜਿਹੜਾ ਆਪਾਂ ਨੂੰ ਚਾਹੀਦਾ ਉਹ ਹੈ ਨਹੀਂ ਸੀਗਾ। ਇੱਥੇ ਦਿਖਾਉਣੇ ਤੁਹਾਨੂੰ ਹੋਰ ਗੱਲਬਾਤ ਕੋਈ। ਉਹ ਭਾਈ ਜੀ ਕਿੱਧਰ ਵੜ ਲਏ ਪੰਦਰਾਂ ਦੂਜੇ ਆਉਣ ਲੱਗ ਗਏ ਹੁਣ ਤਾਂ ਬਈ। ਦੇਖੋ ਸੁੱਚਾਂ ਨਾਲ ਹੀ ਚੱਲਦੇ ਨੇ ਇਹ। ਕਿਵੇਂ
ਆ ਵੀ ਲੈ ਜਾਵਾਂ ਦੁਕਾਨ ਤੇ ਪਤਾ ਨਾ।
ਪਾਣੀ ਵਾਲਾ ਚੱਲ ਛਬੀਲ ਲਾ ਦਾਂ ਨਾਲੇ ਆਪਾਂ ਠੰਡੇ ਪਾਣੀ ਦੀ ਆ ਲੈ ਲੈ ਕੇ ਜਾਵਾਂ ਇੱਕ ਵਜੇ ਆਪਾਂ।
ਹੂੰ,
ਸਮਾਨ ਹੀ ਬਹੁਤ ਪਿਆ ਪਤੰਦਰਾਂ ਲਵੇ। ਆਪਾਂ AC ਲੈਣਾ ਨਾਨ ਇਨਵਰਟਰ, ਉਹ ਪਾਲੀ ਜਾਂਦੇ ਨੇ ਜਿਹੜਾ ਆਪਾਂ ਨੂੰ ਕੰਪਨੀ ਦਾ ਚਾਹੀਦਾ।
ਕੰਡੀ ਮਾਰ ਮਾਰੂ।
ਆਹ ਲੈ ਲਿਆ AC ਦੇਖੋ ਮਿੱਤਰੋ, ਇੱਕ ਤਾਂ ਇਹ ਥੋੜਾ ਜਿਹਾ ਵੱਡਾ ਨਾਲੇ ਬਾਕੀ ਸਾਰੇ AC ਨੂੰ। ਇਹ ਕਸਟਮਰ ਤਾਂ ਆ ਗਿਆ, ਤੇਰੀ ਵੀਡੀਓ ਲੈਣਾ ਵਿੱਚ ਉਹਨਾਂ ਦੇਖ ਆਏ।
ਤੇ ਉੱਥੇ ਵਗ ਜਾਂਦੇ ਆਪਾਂ।
ਨਹੀਂ ਨਹੀਂ, ਲਓ ਵੀ ਮਿੱਤਰੋ, AC ਦੀ ਪਾਰਟੀ ਕਰੂਗਾ ਮੁੰਡਾ ਹੁਣ। ਚੱਕੋ, ਪਾਰਟੀ ਕਰਤੀ ਮੁੰਡੇ ਨੇ AC ਦੀ। ਦੇਖਾਂ ਓਏ, ਪਰਚੀ ਦਿਖਾ ਇੱਧਰ, ਕੀ ਖਵਾਤਾ ਤੈਂ? ਕਲਾਸਿਕ ਪੀਜ਼ਾ ਚੱਕ ਤੇ ਬੱਟੇ। ਇੰਨੇ ਕੁ ਤਾਂ ਆਪਾਂ ਨੇ ਛਡਾ ਲਏ ਬਈ ਇਹਨਾਂ ਤੋਂ, ਹੈਨਾ ਓਏ? ਹੈ ਅੱਧੀ ਅੱਧੀ ਇੱਕ ਹੀ ਲੈ ਲੈਂਦੇ ਨਾ। ਇਹ ਕਹਿੰਦਾ ਬਈ ਜਿੰਨੇ ਕ ਆਪਾਂ ਨੇ ਛਡਾਏ ਨੇ AC ਚੋਂ, ਉਹਨੇ ਕੁ ਦੀ ਕਹਿੰਦਾ ਪਾਰਟੀ ਕਰ ਦਾਂਗੇ। ਤਾਂ ਹੀ ਮੁੰਡਾ ਪੀਜ਼ਾ ਖਵਾਊ ਆਪਾਂ ਨੂੰ।
ਦੇਖੋ ਜੀ, ਮੁੰਡਾ ਪੀਜੇ ਦੀ ਵੇਟ ਕਰ ਰਿਹਾ। ਲੈ ਪਹੁੰਚ ਚੁੱਕਿਆ। ਡੋਲਣਾ ਨਹੀਂ ਓਏ, ਵੇਖ ਕੇ ਡੋਲੇਗਾ ਭੈਣ ਦਾ।
ਹੂੰ ਮਾਰਦਾ ਪੂਰੇ ਝੂਟੇ, ਮਾਰਦਾ ਝੂਟੇ ਪੂਰੇ ਹਨਾ।
ਉਹ ਕੌੜਾ ਹੋਇਆ।
ਖਾਣਾ ਔਖਾ ਹੈ।
ਹੋਰ।
ਅੱਛਾ ਜੀ। ਹੂੰ ਖਿੱਚਦਾ ਪਰ। ਫਿਰ ਆ ਗਏ ਸੀ ਆਪਾਂ ਦੁਬਾਰੇ ਆਟਾ ਪਿਆਉਣ, ਉਦੋਂ ਹੈ ਨਹੀਂ ਸੀ ਮੁੰਡਾ ਉਹ। ਚੱਲੀ ਜਾਂਦੀ ਆ ਮਸ਼ੀਨ। ਕਹਿੰਦੇ ਫਿਰ ਸ਼ਹਿਰ ਜਾਏ, ਉਦੋਂ ਹੈ ਨਹੀਂ ਸੀ ਮੁੰਡਾ ਉਹ। ਹੁਣ ਆ ਗਏ ਦੁਬਾਰੇ, ਪਤਾ ਲੱਗ ਜੂਗਾ। ਗੱਗੂ ਕਰੀ ਦੁਬਾਰੇ ਕਰ, ਦੁਬਾਰੇ ਕਰੀ ਇੱਕ ਵਾਰੀ, ਕਰ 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 ਕਰੀ ਕਰੀ ਕਰ
ਆ ਪਾੜ ਦੂ ਸਾਲਾ। ਇਹਨੂੰ ਮੈਂ ਸੰਗਰੂਰ ਦਿਖਾ ਕੇ ਆਉਂਗਾ ਵੀ ਬਈ ਪਾੜ ਗਈ।
ਲੈ ਓਏ, ਤੇਰੇ ਕੋਲ ਆਹੀ ਕੰਮ ਆ।
ਕਰੀ ਕਰੀ ਕਰਤਾ ਸੀ
ਤੈਨੂੰ ਤਾਂ ਰੁਪਈਆ ਬਣਨਗੇ
ਉਹ ਐਂ ਐਂ ਦਿਖਾ
ਕੋਲੀ।
ਆਸ਼ੀਰਵਾਦ ਆਸ਼ੀਰਵਾਦ।
ਦੇਣਾ ਵੀ ਦੇਖ ਰਿਜ਼ਲਟ ਕਿੱਥੇ ਗਈ।
ਆਹ ਸ਼ਰਟ ਦੇਖੋ ਕਿੰਨੀ ਲੱਭ ਗਈ ਬਾਈ ਮੁੰਡੇ ਦੀ ਹੈ।
ਹੋਰ ਨੇ ਆ।
ਦੇਖਾਂ ਉਹ ਚੈੱਕ ਤਾਂ ਕਰਾਦਾ ਹੈ, ਸਟਿਚ ਤਾਂ ਦਿਖਾ ਵੀ ਇੰਨੀ ਸਟਿਚ ਆਈ ਦਿਖਾਊਂ, ਉਹ ਆਈ ਦਿਖਾਊਂਗਾ ਕੱਲੀ ਵੀ ਐ ਸਟਿਚ ਨਹੀਂ ਕੁਛ ਕਰਦਾ ਵੀ ਆਈ ਦਿਖਾਊਂ ਖਿੱਚ ਕੇ ਵੀ।
ਨਾ ਨਾ ਵੀ ਲੋੜ ਨਹੀਂ। ਨਾ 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 ਨਾ, ਲੋੜ ਨਹੀਂ, ਲੋੜ ਨਹੀਂ। ਨਾ ਨਾ। ਲੈ।
ਮਾਰੇ ਪਰ ਹੁਣ ਲਫੀ ਤਾਂ ਪਈ ਆ ਇਹ।
ਓਏ ਨਹੀਂ, ਆ ਦੇਖੋ ਬਾਈ। ਲਓ ਵੀ ਮਿੱਤਰੋ, ਇੱਥੇ ਆਪਾਂ ਕਰਦੇ ਆਪਣੇ ਵਲੌਗ the and. ਆਪਣੀ ਵੀਡੀਓ ਵਧੀਆ ਲੱਗਦੀ ਨੇ ਤਾਂ ਲਾਈਕ ਜ਼ਰੂਰ ਕਰਿਆ ਕਰੋ, ਆਪਣੇ ਚੈਨਲ ਨੂੰ ਕਰ ਲਓ ਫੋਲੋ। ਓਕੇ ਮਿੱਤਰੋ।